ਆਏ ਸੀ, ਉਹਨਾਂ ਦੀ ਆਪਾਂ ਕਾਪੀਆਂ ਸਾੜਤੀਆਂ। ਮਾਦੀ ਟਰੈਕਟਰਾਂ ਦੀ ਨਾ ਫਿਕਰ ਕਰੋ। ਆਪਾਂ ਵੀ ਉਹ 5-7 ਮਿੰਟ ਲਾਉਣੇ ਆ। ਹੁਣ ਕਾਪੀਆਂ, ਇੱਕ ਇੱਕ ਕਾਪੀ ਵੰਡੀ ਜਾਵੇ 10 ਬੰਦਿਆਂ ਨੂੰ ਤੇ ਆਪਾਂ ਰੋਲ ਬਣਾ ਕੇ ਅੱਗੇ ਸਾੜਨ ਵਾਲੇ ਪਾਸੇ ਵਧੀਏ। ਜਿਹੜੇ ਕਾਲੇ ਕਾਨੂੰਨ ਘਾਤਕ ਹੈ ਵੀਰੋ, ਇਹ ਸਾੜਨੇ ਆ। ਸਾਡਾ ਯੂਥ ਆਗੂ ਨੇ ਬੜੇ ਨਾਲ ਤੁਹਾਨੂੰ ਦੱਸਿਆ ਕਿ ਸਰਕਾਰਾਂ ਕੀ ਕਰ ਰਹੀਆਂ। ਇਹ ਸਰਕਾਰਾਂ ਉਹ ਕੰਮ ਕਰ ਰਹੀਆਂ ਜਿਹੜੇ ਨਹੀਂ ਕਰਨੇ ਸੀ। ਇਸ ਵਾਸਤੇ ਵੀਰੋ, ਅੱਜ ਧੰਨਵਾਦ ਜਿੰਨੇ ਪਿੰਡਾਂ ਤੋਂ ਤੁਸੀਂ ਆਏ ਹੋ, ਗਿੱਦੜਬਾਹਾ ਬਲਾਕ ਬੰਨਿਓ ਸਿਰ ਝੁਕਦਾ, ਸਲੂਟ ਆ ਤੁਹਾਨੂੰ ਨੌਜਵਾਨ ਵੀਰਾਂ ਨੂੰ। ਇਸੇ ਤਰ੍ਹਾਂ ਇਕੱਠੇ ਤੇ ਇਕੱਤਰ ਰਹਿਣਾ, ਫਿਰ ਆਪਾਂ ਆਉਣ ਵਾਲੀਆਂ ਨਸਲਾਂ ਤੇ ਫਸਲਾਂ ਬਚਾ ਲਾਂਗੇ ਵੀਰੋ। ਐਮਐਸਪੀ ਗਰੰਟੀ ਦਾ ਕਾਨੂੰਨ, ਕਰਜ਼ਾ ਮੁਕਤੀ, ਇਹ ਸਭ ਕੁਝ ਤਿਆਰ ਹੈ। ਜਿਵੇਂ ਕਹਿੰਦੇ ਸੀ ਬਣ ਜਾ ਸਿਉਣੇ ਦਾ, ਹੁਣ ਤੁਸੀਂ ਸਿਉਣੇ ਦੇ ਬਣਨ ਲੱਗੇ ਹੋ। ਜਿਹੜਾ 70 ਸਾਲ ਦੇ ਵਿੱਚ ਕਿਸਾਨੀ ਨੂੰ ਸਰਕਾਰਾਂ ਨੇ ਮਾਰਨ ਵਾਲੇ ਪਾਸੇ ਲਾਇਆ ਹੋਇਆ ਸੀ, ਅੱਜ ਵੀਰੋ ਸੰਸਦ ਦੇ ਵਿੱਚ ਤੁਹਾਡੀਆਂ ਕਿਸਾਨੀ ਦੀਆਂ ਗੱਲਾਂ ਹੀ ਗੂੰਜ ਰਹੀਆਂ। ਜੋ ਵਿਰੋਧੀ ਨੇਤਾ ਹੈ, ਉਹਨੇ ਤਾਂ ਹਿੱਕ ਠੋਕ ਕੇ ਕਹਿਤਾ, ਕਹਿੰਦਾ ਇਸ ਸ਼ਾਸਨ ਚੱਲਦੇ ਦੇ ਵਿੱਚ ਕਿਸਾਨ ਨੂੰ ਐਮਐਸਪੀ ਗਰੰਟੀ ਦਾ ਕਾਨੂੰਨ ਵੀ ਮਿਲੂਗਾ, ਕਰਜ਼ੇ ਤੋਂ ਮੁਕਤੀ ਵੀ। ਇਸ ਵਾਸਤੇ ਜਿਹੜੇ ਘਾਤਕ ਕਾਨੂੰਨ ਆ ਰਹੇ ਆ ਵੀਰੋ, ਜੇ 3 ਮਹੀਨਿਆਂ ਵਾਸਤੇ, ਅੱਗੇ ਤਾਂ ਜੇ ਕਤਲ ਹੋ ਜਾਂਦਾ, ਮੈਂ ਦੁਬਾਰੇ ਤਰਹਾ ਦਿਆਂ, ਜਿੱਡੇ ਛੇਤੀ ਮਰਜ਼ੀ ਉਹਦੀ ਰਿਪੋਰਟ ਹੁੰਦੀ ਸੀ, ਐ ਸੀ ਵੀ ਕੋਈ ਬੰਨ੍ਹ ਨਾ ਲਵੇ। ਹੁਣ ਤਾਂ ਇਸ ਬੇਸ਼ਰਮ ਸਰਕਾਰਾਂ ਨੇ ਕਾਨੂੰਨ ਇਹੋ ਜਿਹੇ ਲਿਆ ਤੇ 3 ਮਹੀਨਿਆਂ ਤੱਕ ਐਸਐਚਓ ਨੂੰ ਇੰਨੀ ਪਾਵਰ ਦੇਤੀ ਵੀ ਉਹਦੇ ਵਿੱਚ ਜਿਹੜਾ ਕੁਝ ਮਰਜ਼ੀ ਲਿਖ ਸਕਦਾ ਇਹਨੂੰ, ਜਿੰਨਾ ਚਿਰ ਮਰਜ਼ੀ ਰਿਮਾਂਡ ਲੈ ਸਕਦਾ ਹੈ। ਪਰ ਪੰਜਾਬ ਦੇ ਜੰਮਿਆਂ ਨੂੰ ਨਿੱਤ ਮੁਹਿੰਮਾਂ, ਮੈਨੂੰ ਤੁਹਾਡੇ ਤੇ ਮਾਣ ਹੈ ਕਿ ਤੁਸੀਂ ਕੋਈ ਤੁਹਾਡੇ ਮੂਹਰੇ ਕਾਨੂੰਨ ਨਹੀਂ ਚੱਲਣਗੇ। ਅੱਜ ਉਹਨਾਂ ਕਾਨੂੰਨਾਂ ਦੀਆਂ ਕਾਪੀਆਂ ਸਾੜ ਕੇ ਸਵਾਹ ਕਰਾਂਗੇ, ਇੱਥੋਂ ਪ੍ਰਣ ਲਵਾਂਗੇ ਕਿ ਸਾਡੇ ਮੂਹਰੇ ਮਾੜੇ ਕਾਨੂੰਨ ਨਹੀਂ ਕੁਝ ਕਰਨਗੇ। ਸਮਾਂ ਥੋੜਾ ਵੀਰੋ, ਮੈਂ ਹੁਣ ਇਹਨਾਂ ਦੀ ਤਿਆਰੀ ਕਰੋ, ਇਹਨਾਂ ਨੂੰ ਅੱਗੇ ਵਧ ਕੇ ਸਾੜਨ ਵਾਲੇ ਪਾਸੇ। ਤਾਂ ਸਾਰੇ ਸੁਣੀ ਤਾਂ ਜਾਂਦੇ ਆ ਹੁਣ, ਫਿਰ ਕਹਿ ਦਿੰਦੇ ਆ। ਇੱਥੇ ਸਾਰੇ ਆਏ ਨੇ ਬਸ, ਜਰ ਚਾਹ ਪਾਣੀ ਪੀ।
ਕੀ ਹਾਲ ਹੈ ਜੀ?
ਆ ਜਾਓ ਵੀਰੋ, ਜਿੰਨੇ ਟਰੈਕ ਜਿੰਨੇ ਟਰੈਕਟਰਾਂ ਵਾਲੇ ਵੀਰ, ਸਾਰਿਆਂ ਨੂੰ ਬੇਨਤੀ ਅਪੀਲ ਹੈ, ਨਾਲੇ ਤਾਂ ਚਾਹ ਪਾਣੀ ਛਕ ਲਓ ਤੇ ਨਾਲੇ ਹੁਣ ਜੋ ਆਪਣਾ ਪੜਾਅ ਪੂਰਾ ਸਿਰੇ ਵੱਲ ਵੱਧ ਚੁੱਕਿਆ ਹੈ, ਆਪਾਂ ਕਾਪੀਆਂ ਸਾੜ ਕੇ ਸਵਾਹ ਕਰਨੀਆਂ। ਜਿਹੜੇ ਘਾਤਕ ਕਾਨੂੰਨ ਆਏ ਹੈ, ਇੱਥੇ ਤੁਸੀਂ ਗਿਣਤੀ ਵਧਾਓ, ਗੇਟ ਦੇ ਮੂਹਰੇ ਆ ਜਾਓ। ਨਾਲੇ ਲੰਗਰ ਲੈ ਕੇ ਆਏ ਆ ਬਾਬੇ ਦਿੱਲੀ ਵਾਲੇ, ਧੰਨਵਾਦ ਉਹਨਾਂ ਦੇ। ਜਿੱਥੇ ਵੀ ਸੁਨੇਹਾ ਦਿੰਦੇ ਆ, ਉਸੇ ਟਾਈਮ ਲੰਗਰ ਲੈ ਕੇ ਪਹੁੰਚਦੇ ਆ। ਹੁਣ ਸਾਰੇ ਵੀਰਾਂ ਨੂੰ ਬੇਨਤੀ ਹੈ ਕਿ ਜਿੰਨੇ ਤੁਸੀਂ ਆ ਸਕਦੇ ਹੋ, ਡੱਬੀ ਲਿਆਓ ਤੇ ਆਪਾਂ ਇਹਦੀਆਂ ਜਿਹੜੀਆਂ ਕਾਪੀਆਂ ਸਾੜ ਕੇ ਤੇ ਰਵਾਨਗੀ ਵੱਲ ਵਧ ਗਏ। ਸਾਰੇ ਵੀਰਾਂ ਨੂੰ ਬੇਨਤੀ ਹੈ ਕਿ ਅੱਗੇ ਆ ਜਾਓ। ਬੀਜੇਪੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਭਾਜਪਾ ਦੀ ਲੰਗੜੀ ਸਰਕਾਰ ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ। ਕਿਸਾਨਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਕਿਸਾਨਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਭਾਜਪਾ ਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਘਟੀਆ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਮੋਦੀ ਮਰ ਗਿਆ, ਹੋਏ ਹੋਏ।
ਹਾਏ, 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 ਹਾਏ। ਮੋਦੀ ਮਾਮਾ ਮਰ ਗਿਆ, ਮੋਦੀ ਰੰਡੀ ਕਰ ਗਿਆ।
ਰੱਖ ਕੇ ਪਾਸੇ ਹੋ ਜਾ, ਰੱਖ ਕੇ ਪਾਸੇ ਹੋ ਜਾ ਬਈ।
ਗਾਲ ਨਾ ਕਰੋ, ਗਾਲ ਨਾ ਕਰੋ।
ਗਾਲ ਨਾ ਕਰੋ, ਕੁਛ ਨਹੀਂ ਹੁੰਦਾ।
ਤੇ ਇਹ ਅੱਜ ਆਪਣੇ ਤੇ ਘਾਤਕ ਕਾਨੂੰਨ ਆਏ ਸੀ, ਉਹਨਾਂ ਦੀ ਆਪਾਂ ਕਾਪੀਆਂ ਸਾੜਤੀਆਂ। ਚਾਹ ਪਾਣੀ ਪੀ ਕੇ ਵੀਰੋ, ਸਾਰਿਆਂ ਨੇ ਤੁਸੀਂ ਸ਼ਾਂਤੀ ਨਾਲ ਉਸੇ ਤਰ੍ਹਾਂ ਜਿਵੇਂ ਆਏ ਹੋ, ਹੌਲੀ ਸ਼ਾਂਤੀ ਨਾਲ ਆਪਣਾ ਘਰਾਂ ਦੇ ਵਿੱਚ ਉਸੇ ਤਰ੍ਹਾਂ ਜਾਣਾ। ਤੇ ਦੂਜੀ ਬੇਨਤੀ ਇਹ ਹੈ ਵੀ ਤੁਸੀਂ ਕੰਮ ਧੰਦਿਆਂ ਤੋਂ ਵਿਹਲੇ ਹੋ ਤੇ ਹੁਣ ਵੀਰੋ ਸਭ ਕੁਝ ਤੁਹਾਨੂੰ ਮਿਲ ਗਿਆ ਤੇ ਆਪਾਂ ਲੈ ਕੇ ਆਉਣਾ ਸਾਰਾ ਕੁਝ, ਜਾਣਾ ਪੈਣਾ ਆਪਾਂ ਨੂੰ। ਜੇ ਆਪਾਂ ਪੈਸੇ ਵੀ ਲੈਣੇ ਨਾ, ਦੁਕਾਨਦਾਰ ਕੋਲੋਂ ਜਾਂਦੇ ਆ, ਜੇ ਆਪਾਂ ਕਣਕ ਵੇਚਣੀ ਹੈ, ਮੰਡੀ ਆਉਂਦੇ ਆ, ਤੇ ਹੁਣ ਤਾਂ ਤੁਹਾਨੂੰ ਐਮਐਸਪੀ ਗਰੰਟੀ ਦਾ ਕਾਨੂੰਨ, ਕਰਜ਼ੇ ਤੋਂ ਮੁਕਤੀ, 2020, 2022 ਬਿੱਲ ਰੱਦ ਆ ਵੀਰੋ। ਜਿਹੜੀਆਂ ਆਪਣੀਆਂ 13 ਮੰਗਾਂ ਸੀਗੀਆਂ, 13 ਦੀਆਂ 13 ਮੰਗਾਂ ਲਾਗੂ ਕਰਵਾ ਕੇ ਲਿਆਉਣੀਆਂ। ਡਾਕਟਰ ਸਵਾਮੀਨਾਥਨ ਕਮਿਸ਼ਨ ਦੀਆਂ ਸਿਫਾਰਸ਼ਾਂ ਤੋਂ ਸਰਕਾਰ ਹਜੇ ਡਰੀ ਖੜੀ ਹੈ, ਜਿਹੜੀ ਸੁੱਖਾਂ ਦੀ ਦਾਦੀ ਹੈ। ਜੇ ਡਾਕਟਰ ਸਵਾਮੀਨਾਥਨ ਕਮਿਸ਼ਨ ਸਿਫਾਰਸ਼ਾਂ ਲਾਗੂ ਹੁੰਦੀਆਂ ਤਾਂ ਬੇਰੁਜ਼ਗਾਰੀ, ਜਿਹੜੇ ਮੇਰੇ ਵੀਰ ਪੜ੍ਹੇ ਲਿਖੇ ਫਿਰਦੇ ਆ 20 ਸਾਲ ਦੀ ਉਮਰ ਵਾਲੇ, ਇਹਨਾਂ ਨੂੰ 30,000 ਰੁਪਈਆ ਪ੍ਰਤੀ ਮਹੀਨਾ ਮਿਲਣਾ ਵੀਰੋ। ਜਿਹੜੇ ਮਜ਼ਦੂਰ ਦੀ ਤਨਖਾਹ 45,000 ਰੁਪਈਆ, ਜਿਹੜਾ ਛੋਟਾ ਕਿਸਾਨ 3 ਕਿੱਲਿਆਂ ਵਾਲਾ, ਉਹਦੀ ਏ ਗ੍ਰੇਡ ਅਫਸਰ ਦੇ ਬਰਾਬਰ ਘੱਟ ਤੋਂ ਘੱਟ 1.5 ਲੱਖ। ਇਹ ਡਾਕਟਰ ਸਵਾਮੀਨਾਥਨ ਕਮਿਸ਼ਨ ਦੀਆਂ ਸਿਫਾਰਸ਼ਾਂ, ਉਹ ਸੁੱਖਾਂ ਦੀ ਦਾਤੀ ਹੈ ਵੀਰੋ। ਸਾਡੀ ਕਣਕ ਦਾ ਰੇਟ 7500 ਰੁਪਿਆ, ਝੋਨੇ ਦਾ ਰੇਟ 5500 ਰੁਪਿਆ, ਨਰਮੇ ਦਾ ਰੇਟ 12,000 ਰੁਪਿਆ, ਗੰਨੇ ਦਾ ਰੇਟ 900 ਰੁਪਿਆ। ਇਸ ਵਾਸਤੇ ਵੀਰੋ ਸਾਰੇ ਰੇਟ ਵਧਣੇ ਆ ਤੇ 23 ਦੀਆਂ 23 ਫਸਲਾਂ ਤੇ ਐਮਐਸਪੀ ਗਰੰਟੀ ਦਾ ਕਾਨੂੰਨ ਲੈਣਾ। ਹੁਣ ਤਾਂ ਤੁਸੀਂ ਸੰਸਦ ਵਿੱਚ ਵੀ ਗੂੰਜਣ ਲਾਤਾ, ਮਿਲਣਾ ਉੱਥੇ ਜਾਏ ਤੋਂ ਹੈ। ਇੰਨਾ ਪਿਆਰ ਨਾ ਕਰੋ ਵੀ ਅਸੀਂ ਇਹ ਫਸਲਾਂ ਵੀ ਤਾਂ ਹੀ ਹੈ ਜੇ ਅੱਜ ਮੋਰਚਾ ਲੱਗਿਆ, ਤਾਂ ਨਹੀਂ ਸਰਕਾਰ ਨੇ ਇਹੋ ਜਿਹੇ ਘਾਤਕ ਕਾਨੂੰਨ ਕਾਹਦੇ ਵਾਸਤੇ ਲਿਆਂਦੇ ਆ? ਇਹ ਤੁਹਾਨੂੰ ਨਲਣ ਵਾਸਤੇ ਜਿਹੜੇ ਅੱਜ ਸਾੜ ਕੇ ਸਵਾਹ ਕਰਿਆ। ਮੈਂ ਸਮਾਪਤੀ ਵਾਲੇ ਪਾਸੇ ਵਧਾਂ। ਬੁਲਾਵਾਂ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ। ਜਿੰਨੇ ਤੁਸੀਂ ਆਏ ਹੋ, ਸਿਰ ਮੱਥੇ ਤੇ। ਇਸੇ ਤਰ੍ਹਾਂ ਜੁੜ ਕੇ ਆਉਣਾ ਹੈ, ਇੱਕ ਇਹਦੇ ਵਿੱਚ ਇੱਕ ਲੜੀ ਵਿੱਚ ਪਰੋ ਕੇ ਰਹਿਣਾ ਹੈ। ਹੱਕ ਸਾਰੇ ਲੈ ਲਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।